ਹਲਕਾ ਡੇਰਾ ਬਾਬਾ ਨਾਨਕ ਤੋਂ ਆਲ ਇੰਡੀਆ ਲੋਕ ਯੁਵਾ ਸ਼ਕਤੀ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਸਤਨਾਮ ਸਿੰਘ ਬਾਜਵਾ ਨੇ ਜ਼ਿਲ੍ਹਾ ਗੁਰਦਾਸਪੁਰ ਤੋਂ ਲੋਕ ਸਭਾ ਚੋਣ ਲੜਨ ਦਾ ਐਲਾਨ ਕੀਤਾ ਹੈ। ਡਾਕਟਰ ਸਤਨਾਮ ਸਿੰਘ ਬਾਜਵਾ ਨੇ ਚੋਣ ਮੁਹਿੰਮ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਦਾ ਓਟ ਆਸਰਾ ਲੈਣ ਲਈ ਗੁਰਦੁਆਰਾ ਸ੍ਰੀ ਭੂਰੀ ਸਾਹਿਬ ਕਾਰ ਮਾਸੀਆਂ ਤੋਂ ਮੱਥਾ ਟੇਕ ਕੇ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਆਲ ਇੰਡੀਆ ਲੋਕ ਯੁਵਾ ਸ਼ਕਤੀ ਦੇ ਵਰਕਰਾਂ ਵੱਲੋਂ ਰਾਸ਼ਟਰੀ ਪ੍ਰਧਾਨ ਡਾਕਟਰ ਸਤਨਾਮ ਸਿੰਘ ਬਾਜਵਾ ਦਾ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਸਤਨਾਮ ਸਿੰਘ ਬਾਜਵਾ ਨੇ ਕਿਹਾ, ਉਹ ਇਸ ਤੋਂ ਪਹਿਲਾਂ 2018 ਵਿੱਚ ਲੋਕ ਸਭਾ ਜਿਮਨੀ ਚੋਣ ਲੜ ਚੁੱਕੇ ਹਨ। ਇਸ ਵਾਰ 2022 ਵਿੱਚ ਵਿਧਾਨ ਸਭਾ ਚੋਣ ਲੜੀ ਸੀ। ਡਾਕਟਰ ਸਤਨਾਮ ਸਿੰਘ ਬਾਜਵਾ ਨੇ ਕਿਹਾ ਕਿ ਇਸ ਵਾਰ ਉਹ ਆਪਣੀ ਪਾਰਟੀ ਵੱਲੋਂ ਸਿਰਫ ਇਕੱਲੇ ਗੁਰਦਾਸਪੁਰ ਤੋਂ ਲੋਕ ਸਭਾ ਚੋਣ ਲੜਨ ਜਾ ਰਹੇ ਹਨ ਤੇ ਆਉਣ ਵਾਲੀਆਂ ਅਗਲੀਆਂ ਇਲੈਕਸ਼ਨਾਂ ਵਿੱਚ ਉਹਨਾਂ ਦੀ ਪਾਰਟੀ ਹਰ ਇੱਕ ਹਲਕੇ ਵਿੱਚ ਆਪਣੇ ਉਮੀਦਵਾਰ ਉਤਾਰੇਗੀ। ਡਾਕਟਰ ਸਤਨਾਮ ਸਿੰਘ ਬਾਜਵਾ ਨੇ ਕਿਹਾ ਕਿ ਉਹਨਾਂ ਦੇ ਇਲੈਕਸ਼ਨ ਲੜਨ ਦਾ ਮੁੱਖ ਉਦੇਸ਼ ਇਹ ਹੈ ਕਿ ਪਿਛਲੇ 70 ਸਾਲਾਂ ਤੋਂ ਰਵਾਇਤੀ ਪਾਰਟੀ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੋਈ ਵੀ ਵਿਕਾਸ ਕਾਰਜ ਨਹੀਂ ਕਰਵਾਇਆ, ਸਗੋਂ ਘੱਟ ਗਿਣਤੀ ਭਾਈਚਾਰੇ ਨੂੰ ਕੁਚਲ ਕੇ ਰੱਖਿਆ ਹੈ। ਉਹਨਾਂ ਕਿਹਾ ਕਿ ਅਗਰ ਜੇ ਜ਼ਿਲ੍ਹਾ ਗੁਰਦਾਸਪੁਰ ਵਾਸੀ ਇਸ ਵਾਰ ਮੈਨੂੰ ਮੌਕਾ ਦੇਣਗੇ ਤਾਂ ਮੈਂ ਪੂਰੇ ਜ਼ਿਲ੍ਹਾ ਗੁਰਦਾਸਪੁਰ ਦਾ ਸਰਵਪੱਖੀ ਵਿਕਾਸ ਕਰਵਾਵਾਂਗਾ ਅਤੇ ਘੱਟ ਗਿਣਤੀ ਭਾਈਚਾਰੇ ਨੂੰ ਜੋ ਮੁਸ਼ਕਲਾਂ ਆ ਰਹੀਆਂ ਹਨ, ਉਹਨਾਂ ਦੇ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇਗਾ। Bureau report, all Punjab news.
ਮੈਂ ਆਲ ਇੰਡੀਆ ਲੋਕ ਯੁਵਾ ਸ਼ਕਤੀ ਪਾਰਟੀ ਦਾ ਰਾਸ਼ਟਰੀ ਪ੍ਰਧਾਨ ਡਾਕਟਰ ਸਤਨਾਮ ਸਿੰਘ ਬਾਜਵਾ, ਪਿੰਡ ਖਹਿਰਾ ਸੁਲਤਾਨ, ਲੋਕ ਸਭਾ ਚੋਣ ਗੁਰਦਾਸਪੁਰ ਤੋਂ ਲੜਨ ਦਾ ਐਲਾਨ ਕਰ ਰਿਹਾ। ਸਾਡੇ ਐਲਾਨ ਕਰਨ ਦੇ ਨਾਲ ਘੱਟ ਗਿਣਤੀ ਦਲਿਤ ਵਰਗ ਦੇ ਲੋਕਾਂ ਨੂੰ ਬਹੁਤ ਸਹੂਲਤ ਮਿਲੇਗੀ। ਰਿਆਇਤੀ ਪਾਰਟੀਆਂ ਨੇ ਘੱਟ ਗਿਣਤੀ ਲੋਕਾਂ ਨੂੰ, ਦਲਿਤਾਂ ਨੂੰ, ਮਸੀਹ ਭਾਈਚਾਰੇ ਨੂੰ ਬੈਂਕ ਵੋਟ ਵਰਤਿਆ। ਮੈਂ ਵਿਕਾਸ ਕਰਨ ਵਾਸਤੇ ਦਿਨ ਰਾਤ ਇੱਕ ਕਰਾਂਗਾ। ਗੁਰਦਾਸਪੁਰ ਹਲਕੇ ਦਾ ਕੋਈ ਵਿਕਾਸ ਨਹੀਂ ਹੋਇਆ। ਲੋਕ ਯੁਵਾ ਸ਼ਕਤੀ ਪਾਰਟੀ ਗਰੀਬਾਂ ਦਾ ਮਸੀਹਾ ਬਣ ਕੇ ਅੱਗੇ ਆਏਗੀ। ਵੱਧ ਤੋਂ ਵੱਧ ਵੋਟਾਂ ਪਾ ਕੇ ਮੈਂਬਰਾਂ ਨੂੰ ਬੇਨਤੀ ਕਰਨਾ, 1 ਜੂਨ ਨੂੰ ਡਾਕਟਰ ਸਤਨਾਮ ਸਿੰਘ ਬਾਜਵਾ ਨੂੰ ਜਿਤਾਓ। 4 ਤਰੀਕ ਦਾ ਰਿਜ਼ਲਟ ਆਉਣਾ, ਸ਼ਾਨਦਾਰ ਮੇਰੀ ਜਿੱਤ ਹੋਏਗੀ। ਮੈਂ ਵਾਅਦਾ ਕਰਨਾ ਕਿ ਘੱਟ ਗਿਣਤੀ ਲੋਕਾਂ ਦਾ, ਮਸੀਹ ਭਾਈਚਾਰੇ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਤੇ ਮੁਲਾਜ਼ਮ ਵਰਗਾਂ ਦਾ ਕੰਮ ਕਰਨ ਵਾਸਤੇ ਦਿਨ ਰਾਤ ਇੱਕ ਕਰਾਂਗਾ।
ਇਸ ਤੋਂ ਪਹਿਲਾਂ ਵੀ ਕਦੀ ਚੋਣਾਂ ਤੁਸੀਂ ਲੜੀਆਂ ਨੇ ਸਰ?
ਮੈਂ 2018 ਜਿਮਨੀ ਚੋਣ ਲੋਕ ਸਭਾ ਗੁਰਦਾਸਪੁਰ ਤੋਂ ਲੜੀ ਹੈ ਜੀ। 2022 ਚ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਲੜੀ। 30 ਦੀ ਚੋਣ ਮੈਂ ਲੜਨ ਦਾ।
ਜਿਹੜੀ ਸਰ ਤੁਹਾਡੀ ਪਾਰਟੀ ਜਿਹੜੀ ਹੈ, ਇਹ ਸਿਰਫ ਗੁਰਦਾਸਪੁਰ ਤੋਂ ਚੋਣ ਲੜਨ ਜਾ ਰਹੀ ਕਿ 13 ਦੇ 13 ਲੜੋਗੇ?
ਨਹੀਂ ਯਾਰ, ਸਾਡੀ ਇੱਕੋ ਇੱਥੋਂ ਗੁਰਦਾਸਪੁਰ ਤੋਂ ਚੋਣ ਲੜਾਂਗੇ, ਬਾਕੀ ਅਗਲੀ ਵਾਰ ਨੂੰ ਵਿਧਾਨ ਸਭਾ ਦੀਆਂ ਚੋਣਾਂ ਸਾਰੇ ਲੜਾਂਗੇ।
ਤੇ ਕਿਹੜੇ ਮੁੱਦੇ ਤੁਹਾਡੇ ਰਹਿਣਗੇ ਮੇਨ ਜਿਹੜੇ?
2023। ਸਾਡੇ ਮੇਨ ਮੁੱਦੇ ਆ ਵੀ ਜਿਹੜੀਆਂ ਪਾਰਟੀਆਂ, ਇੱਕ ਸਭ ਤੋਂ ਮੇਨ ਮੁੱਦਾ ਕਿਸਾਨਾਂ ਦਾ।
ਉਹਨਾਂ ਦੇ ਹੱਲ ਕੀਤੇ ਜਾਣਗੇ। ਜਿਹੜੇ ਨਸ਼ਿਆਂ ਦਾ ਜ਼ੋਰ ਆ, ਉਹਨੂੰ ਰੋਕ ਪਾਈ ਜਾਏਗੀ। ਜਿਹੜੇ ਲੋਕਾਂ ਦੇ ਘੱਟ ਗਿਣਤੀ ਲੋਕਾਂ ਦੇ ਕੰਮ ਨੇ, ਉਹ ਕਰਾਏ ਜਾਣਗੇ। ਡੇਰਾ ਬਾਬਾ ਨਾਨਕ ਦਾ ਵਿਕਾਸ ਤੇ ਗੁਰਦਾਸਪੁਰ ਦਾ ਵਿਕਾਸ ਕਿਸੇ ਪਾਰਟੀ ਨੇ ਨਹੀਂ ਕੀਤਾ। ਮੈਂ ਐਲਾਨ ਕਰਦਾ ਕਿ ਮੇਰੀ ਪਾਰਟੀ ਆਏਗੀ ਤਾਂ ਇੱਕ ਕੋਲਡੀ ਸੂਰਤ ਮੱਲੀ ਤੇ ਇੱਕ ਡੇਰਾ ਬਾਬਾ ਨਾਨਕ ਦਾ ਰਾਈਸ ਮਿਲ ਤੇ ਗੱਤਾ ਮਿਲ ਲਾਵਾਂਗਾ, ਜਿਹਦੇ ਨਾਲ ਬੇਰੁਜ਼ਗਾਰ ਦੂਰ ਹੋਏਗਾ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ।
ਸਰ, ਲੋਕ ਸਭਾ ਹਲਕਾ ਬਹੁਤ ਵੱਡਾ, 9 ਸਾਰੇ ਜਿਹੜੀ ਕੌਂਸਟੀਚੁਐਂਸੀਆਂ ਨੇ, ਉਹਦੇ ਵਿੱਚ ਪ੍ਰਚਾਰ ਫਿਰ ਕਿੱਦਾਂ ਹੋਏਗਾ ਤੁਹਾਡਾ?
ਪ੍ਰਚਾਰ ਰਾਤ ਦਿਨੇ ਕਰਾਂਗੇ ਜੀ, ਵਰਕਰਾਂ ਡਿਊਟੀਆਂ ਲਾਤੀਆਂ, ਸਾਰੇ ਕਰਾਂਗੇ ਪ੍ਰਚਾਰ।
ਕਿਹੜੇ ਨਿਸ਼ਾਨ ਤੋਂ ਲੜੋਗੇ?
ਬੈਟ ਬੱਲਾ ਚੋਣ ਸਾਨੂੰ।
ਤੇ ਸਰ, ਜਿਸ ਤਰ੍ਹਾਂ ਕਈ ਲੋਕ ਚੋਣ 'ਚ ਖੜੇ ਹੁੰਦੇ, ਬਾਅਦ 'ਚ ਬਹਿ ਜਾਂਦੇ, ਫਿਰ ਬਾਅਦ 'ਚ।
ਨਹੀਂ, ਉਹ ਗੱਲ ਨਹੀਂ ਹੋਏਗੀ ਜੀ। ਇਲੈਕਸ਼ਨ ਲੜਾਂਗੇ, ਲੜਦੇ ਹਾਂ, ਲੜਦੇ ਰਹਾਂਗੇ।